ਕੀ ਸਰਦਾਰ ਬਹਾਦਰ?
ਚੱਲਦੇ ਮੈਂ ਜਾਣਾ।
ਕਿਹਦੇ ਸਰਦਾਰ? ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ?
ਦਫ਼ਤਰ ਬੈਠਨੇ ਆਪਾਂ, ਆਪਾਂ ਬੈਠਨੇ।
ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਫੜਾਉਣਾ ਉੱਥੇ।
ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ।
ਯਾਰ, ਪਾਗਲ ਹੋ ਗਏ ਆ?
ਅੱਗੇ ਮੇਰੀ ਸੁਣੋ।
ਤੁਹਾਡਾ ਦਿਮਾਗ ਖਰਾਬ ਹੋ ਗਿਆ।
ਆਪਾਂ
ਅੰਦਰ ਜਾਣ ਤੋਂ ਰੋਕ ਕਰਦਾ ਹੈਗਾ।
ਤੇ ਤੁਹਾਡੀ ਜੋ
ਇਹ ਸਾਡੇ ਰਾਈਟ ਟੂ ਰਿਲੀਜੀਅਸ ਫਰੀਡਮ ਦਾ ਬਹੁਤ ਵੱਡੀ ਉਲੰਘਣਾ ਹੈ, ਜਿਸ ਕਰਕੇ ਅੱਜ ਅਸੀਂ ਗੁਰੂ ਸਾਹਿਬ ਦੇ ਦਰਸ਼ਨ
ਤੇ ਤੁਸੀਂ ਮੇਰੇ ਨਾਲ
ਉੱਥੇ ਚੱਲਦੇ ਆ।
ਬਾਹਰ ਬੈਠੇ ਹਾਂ ਦਰਬਾਰ ਸਾਹਿਬ ਤੋਂ।
ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਅੱਜ ਇੱਥੇ ਤੱਕ ਗੱਲ ਪਹੁੰਚ ਗਈ ਹੈ ਕਿ ਜਿਹੜੇ ਗੁਰੂ ਨੇ ਦਰਵਾਜ਼ੇ ਚਾਰ ਹਮੇਸ਼ਾ ਖੁੱਲੇ ਰੱਖੇ, ਹਰੇਕ ਇੱਥੇ ਆ ਸਕਦਾ ਸੀਗਾ।
ਬਾਬਾ ਜੀ, ਮੇਰੇ ਨੁਕਸਾ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ।
ਜਿੰਨੇ ਬੁੱਚੜਬਾਜ਼ੀ ਕੀਤੀ ਹੈ, ਸਿੰਘ ਖਾਲੜਾ ਦਾ ਕਤਲੇਆਮ ਕੀਤਾ ਹੈ, ਜਿਸ ਨੇ 25,000 ਸਿੱਖਾਂ ਨੂੰ ਸ਼ਮਸ਼ਾਨ ਘਾਟਾਂ ਉੱਥੇ ਉਹਨਾਂ ਦਾ ਜਲਾਦ ਬਣੇ ਹੈ।
ਆਹ ਦੇਖੋ। ਉੱਥੇ ਦੇਵਾਂਗੇ, ਗੁਰੂ ਘਰ 'ਚ ਜਿਹਨੇ ਸਿੰਘ ਸਮੁੰਦਰੀ ਦੇ
ਇੱਥੇ ਥਾਂ ਥਾਂ ਤੇ ਕੇਪੀਐਸ ਗਿੱਲ, ਰਿਬੇਰੋ, ਇੱਥੇ ਆਜ਼ਾਦ ਆਲਮ, ਸੁਮੇਧ ਸੈਣੀ, ਸਾਮੰਤ ਗੋਇਲ, ਅਜੀਤ ਸਿੰਘ ਸੰਧੂ, ਬੁੱਚੜ ਸੂਬਾ ਸਰਹੰਦ ਸਿੱਖਾਂ ਦਾ ਕਤਲ ਕਰਦੇ ਸੀ।
ਨਾ, ਇਹ
ਅੱਜ ਸਾਡੇ ਗੁਰੂ ਘਰਾਂ ਚੋਂ ਜਾਣ ਤੋਂ ਇਹਨਾਂ ਨੇ ਰੋਕ ਲਾਤੀ ਹੈ।
ਵਿੱਚ ਲੈ ਜਾਣਾ ਮੈਂ ਆਪ।
ਦੇਖੋ, ਇਹ ਸਿੱਖਾਂ ਦੇ ਹਾਲਾਤ ਹਨ ਕਿ ਜਮਹੂਰੀਅਤ ਸਾਡੀ ਇੱਥੇ ਬੰਦ ਕੀਤੀ ਹੋਈ ਹੈ।
ਉੱਥੇ ਤੁਹਾਡੇ
2011 ਦੇ ਵਿੱਚ
ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਹਾਂ।
ਸੀਗੇ, ਉਸ ਤੋਂ ਬਾਅਦ 2016 ਚ ਹੋਣੇ ਚਾਹੀਦੇ ਸੀ, ਉਹ ਬੰਦ ਕਰਦੇ ਹੈਗੇ।
ਜੋ ਤੁਹਾਡਾ ਹੁਕਮ ਹੁੰਦਾ,
21 ਚ ਨਹੀਂ ਕਰਾਏ, 23 ਚ ਜਾ ਕੇ ਵੋਟਾਂ
ਅਸੀਂ ਦੋ ਬੰਦੇ ਇਹੋ ਹੀ ਆ।
ਉਸ ਸਾਲ ਚ
ਨਹੀਂ, ਇਹ ਮਤਲਬ ਪ੍ਰਤਾਪ ਸਿੰਘ ਜੀ, ਇਸ 'ਚ ਤੁਹਾਡੀ ਕੀ ਜਿੱਦ ਹੈ? ਕੀ ਜਿੱਦ ਹੈ ਸਾਡੇ ਤੇ? ਸਾਡੇ ਸਾਰੇ ਇਹ ਮਰੀਜ਼ ਵਰਗੇ ਬੰਦੇ ਆ।
ਇਲੈਕਸ਼ਨ ਕਮਿਸ਼ਨਰ ਤੇ ਸਾਧ ਸੰਗਤ ਜੀ, ਇਹ ਸਥਿਤੀ ਸਿੱਖਾਂ ਦੀ ਹੈ ਕਿ ਅਸੀਂ ਬਰਖਲਾਫ ਹੈਗੀ ਹੈ।
ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ
ਬਿਨਾਂ ਚੋਣ ਕੀਤੇ ਤੋਂ ਪ੍ਰਧਾਨ ਨਿਯੁਕਤ ਕਰ ਦੇਣੇ, ਇਹ ਗਲਤ ਹੈ।
ਸ਼੍ਰੋਮਣੀ ਕਮੇਟੀ ਦੇ ਐਕਸ ਮੈਂਬਰ ਅਸਤੀਫੇ ਦੇਣ।
ਅਸੀਂ ਆਪਣੀ ਗੱਲ ਕਰ ਰਹੇ ਹੈਗੇ ਹਾਂ।
ਸ਼੍ਰੋਮਣੀ ਕਮੇਟੀ ਦੇ ਐਕਸ ਮੈਂਬਰ ਅਸਤੀਫੇ ਦੇਣ।
ਤੁਸੀਂ ਆਪਣੇ ਅਸਤੀਫੇ ਦੇ ਕੇ ਚੋਣ ਮਨਜ਼ੂਰ ਕਰਾਓ।
ਸਿੱਖ ਕੌਮ ਦੇ ਮੈਂਬਰ ਅਸਤੀਫੇ ਦੇਣ।
ਪੁਲਿਸ ਨੇ, ਭਾਰਤ ਦੀ ਸਰਕਾਰ ਨੇ ਸਾਡਾ ਇੱਥੇ ਅੰਦਰ ਜਾਣ ਤੋਂ ਰੋਕ ਕਰਤਾ ਹੈਗਾ। ਇਹ ਸਾਡੇ ਰਾਈਟ ਟੂ ਰਿਲੀਜੀਅਸ ਫਰੀਡਮ ਦਾ ਬਹੁਤ ਵੱਡੀ ਉਲੰਘਣਾ ਹੈ, ਜਿਸ ਕਰਕੇ ਅੱਜ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਬਾਹਰ ਬੈਠੇ ਹਾਂ ਦਰਬਾਰ ਸਾਹਿਬ ਤੋਂ। ਅੱਜ ਇੱਥੇ ਤੱਕ ਗੱਲ ਪਹੁੰਚ ਗਈ ਹੈ ਕਿ ਜਿਹੜੇ ਗੁਰੂ ਨੇ ਦਰਵਾਜ਼ੇ ਚਾਰ ਹਮੇਸ਼ਾ ਖੁੱਲੇ ਰੱਖੇ, ਹਰੇਕ ਇੱਥੇ ਆ ਸਕਦਾ ਸੀਗਾ। ਆਹ ਵਰਦੀ ਜਿੰਨੇ ਬੁੱਚੜਬਾਜ਼ੀ ਕੀਤੀ ਹੈ।